ਇਕ ਦਿਨ ਕਲਗੀ ਧਰ ਥਿਰੇ ਸਿਦਕੀ ਸਿੱਖ ਤੀਰਾ।
ਇਸੇ ਤਰ੍ਹਾਂ ਕੁਝ ਸਮਾਂ ਬੀਤਿਆ। ਇੱਕ ਦਿਨ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਜੀ ਦੀਵਾਨ 'ਚ ਬੈਠੇ ਹੋਏ ਗੁਰਦੇਵ ਦੇ ਕੁਝ ਸਿਦਕੀ ਸਿੱਖ, ਜਿਹੜੇ ਸਿਦਕੀ ਸਿੱਖ ਜਿਵੇਂ ਪਿੱਛੇ ਪੰਜ ਤਰ੍ਹਾਂ ਦੀ ਸਿੱਖੀ ਵਰਣਨ ਹੋਈ ਹੈ ਨਾ, ਉਹਦੇ 'ਚ ਜਿਹੜੇ ਸਿਦਕੀ ਸਿੱਖ ਨੇ ਉਹ ਨੇ ਜਿਨ੍ਹਾਂ ਨੇ ਆਪਣੇ ਖੋਪਰ ਲੁਹਾ ਲਏ ਪਰ ਗੁਰੂ ਕੀ ਸਿੱਖੀ ਨਹੀਂ ਤਿਆਗੀ, ਉਹਨਾਂ ਨੂੰ ਸਿਦਕੀ ਸਿੱਖ ਕਹਿੰਦੇ। ਉਹ ਕੁਝ ਕੁ ਸਿਦਕੀ ਸਿੱਖ ਜਿਹੜੇ ਸਤਿਗੁਰਾਂ ਦੇ ਬਹੁਤ ਹੀ ਪਿਆਰੇ ਨੇ, ਉਹ ਮਹਾਰਾਜ ਜੀ ਦੇ ਕੋਲ ਬੈਠੇ ਹੋਏ ਸਨ।
ਮੋਹਕਮ ਸਿੰਘ ਅਰ ਦਇਆ ਸਿੰਘ ਹਿੰਮਤ ਸਿੰਘ ਧੀਰਾ।
ਕਿਹੜੇ ਸਿਦਕੀ ਸਿੰਘ ਨੇ? ਭਾਈ ਮੋਹਕਮ ਸਿੰਘ ਜੀ, ਭਾਈ ਦਇਆ ਸਿੰਘ ਜੀ, ਭਾਈ ਸਾਹਿਬ ਭਾਈ ਹਿੰਮਤ ਸਿੰਘ ਜੀ। ਇਹ ਜਿਹੜੇ ਪੰਜਾਂ ਪਿਆਰਿਆਂ ਚੋਂ ਮਹਾਰਾਜ ਜੀ ਦੇ ਸਿਦਕੀ ਸਿੰਘ ਹਨ, ਇਹ ਕਲਗੀਧਰ ਜੀ ਦੇ ਪਾਸ ਬੈਠੇ ਹਨ।
ਇਦ ਆਤਿਕ ਕਰ ਜੋਰ ਕੈ ਅਸ ਗਿਰਾ ਬਖਾਨੀ।
ਇਹਨਾਂ ਤੋਂ ਇਲਾਵਾ ਸ਼ਹੀਦ ਭਾਈ ਮਨੀ ਸਿੰਘ ਜੀ, ਭਾਈ ਆਲਮ ਸਿੰਘ ਜੀ, ਭਾਈ ਬਚਿੱਤਰ ਸਿੰਘ ਜੀ, ਭਾਈ ਉਦੇ ਸਿੰਘ ਜੀ ਵਰਗੇ ਮਹਾਂਪੁਰਖ ਜਿਹੜੇ ਬਹੁਤ ਮਹਾਰਾਜ ਜੀ ਦੇ ਨਿਕਟਵਰਤੀ ਸਿੰਘ ਸਨ, ਭਾਈ ਸਾਹਿਬ ਸਿੰਘ ਜੀ ਹੋਣੀ, ਭਾਈ ਧਰਮ ਸਿੰਘ ਜੀ, ਮਹਾਰਾਜ ਜੀ ਦੇ ਜਿਹੜੇ ਖਾਸ ਖਾਸ ਸਿੰਘ ਸੀ, ਕੇਵਲ ਉਹ ਹੀ ਸਤਿਗੁਰਾਂ ਦੇ ਕੋਲ ਬੈਠੇ। ਬਾਕੀ ਆਮ ਸੰਗਤ ਜਿਹੜੀ ਸੀ ਉਹ ਹੋਰ ਕੰਮਾਂ ਕਾਰਾਂ ਵਿੱਚ ਸੇਵਾਵਾਂ 'ਚ ਲੱਗੀ ਹੋਈ ਹੈ। ਕੇਵਲ ਮਹਾਰਾਜ ਜੀ ਦੇ ਜਿਹੜੇ ਪੱਚੀ ਸਿੰਘ ਸਤਿਗੁਰਾਂ ਦੇ ਨਿਕਟਵਰਤੀ ਸਿੰਘ ਸੀ, ਜਿਹੜੇ ਹਰ ਵੇਲੇ ਮਹਾਰਾਜ ਜੀ ਦੇ ਕੋਲ ਹੀ ਰਹਿੰਦੇ ਸਨ, ਉਹ ਹੀ ਸਤਿਗੁਰੂ ਜੀ ਦੇ ਕੋਲ ਬੈਠੇ ਬਚਨ ਬਿਲਾਸ ਕਰ ਰਹੇ ਹਨ।
ਸ਼੍ਰੀ ਪ੍ਰਭ ਹਮੈ ਬਤਾਈਐ ਜਿਸ ਤੇ ਅਨੁਜਾਨੀ।
ਭਾਈ ਦਇਆ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਹੋਣਾਂ ਨੇ ਸਾਰਿਆਂ ਨੇ ਰਲ ਕੇ ਬੇਨਤੀ ਕੀਤੀ, ਮਹਾਰਾਜ ਅਸੀਂ ਆਪ ਜੀ ਕੋਲੋਂ ਕੁਝ ਪੁੱਛਣਾ ਚਾਹੁੰਦੇ ਹਾਂ, ਜੇ ਆਪ ਜੀ ਕਿਰਪਾ ਕਰਕੇ ਸਾਨੂੰ ਦੱਸੋ, ਕਿਉਂਕਿ ਇਸ ਮਾਮਲੇ ਵਿੱਚ ਅਸੀਂ ਬਿਲਕੁਲ ਹੀ ਅਣਜਾਣ ਹਾਂ, ਸਾਨੂੰ ਇਹਦੇ ਬਾਰੇ ਕੋਈ ਸੋਝੀ ਕੋਈ ਗਿਆਨ ਨਹੀਂ, ਇਸ ਕਰਕੇ ਅਸੀਂ ਆਪ ਜੀ ਦੇ ਪਾਸੋਂ ਜਾਣਨਾ ਚਾਹੁੰਦੇ ਹਾਂ।
ਕਿਨ ਕੋ ਨਾਮ ਸ਼ਹੀਦ ਹੈ ਕਿਆ ਕਿਰਤ ਕਰੰਤੇ।
ਮਹਾਰਾਜ ਜੀ ਸ਼ਹੀਦ ਕਿਸ ਨੂੰ ਕਹਿੰਦੇ ਆ ਤੇ ਸ਼ਹੀਦ ਕਰਦੇ ਕੀ ਨੇ, ਇਹਦੇ ਬਾਰੇ ਅਸੀਂ ਬਿਲਕੁਲ ਅਣਜਾਣ ਹਾਂ ਵੀ ਸ਼ਹੀਦ ਕਿਸ ਨੂੰ ਕਹਿੰਦੇ ਆ ਔਰ ਸ਼ਹੀਦ ਕਿਰਤ ਕੀ ਕਰਦੇ ਹਨ।
ਗਤ ਮਿਤ ਇਨ ਕੀ ਕੌਣ ਹੈ ਕਿਆ ਸ਼ਕਤ ਧਰੰਤੇ।
ਸ਼ਹੀਦਾਂ ਦੀ ਗਤ ਮਿੱਤ ਮਰਿਆਦਾ ਕੀ ਹੈ ਔਰ ਉਹਨਾਂ ਕੋਲ ਕਿੰਨੀ ਕੁ ਵੱਡੀ ਸ਼ਕਤੀ ਹੁੰਦੀ, ਉਹ ਕਿੱਡੀ ਕੁ ਵੱਡੀ ਸ਼ਕਤੀ ਦੇ ਮਾਲਕ ਹੁੰਦੇ ਆ। ਇਹ ਪੁੱਛ ਪੁੱਛ ਰਹੇ ਨੇ ਸਾਰੇ ਸਿੰਘ ਮਹਾਰਾਜ ਜੀ ਦੇ ਕੋਲੋਂ, ਮਹਾਰਾਜ ਸ਼ਹੀਦ ਕੌਣ ਹੁੰਦੇ ਨੇ, ਸ਼ਹੀਦ ਦੀ ਪਦਵੀ ਕੀ ਹੈ, ਉਹਨਾਂ ਦੀ ਗਤ ਮਿੱਤ ਮਰਿਆਦਾ ਕੀ ਹੈ ਔਰ ਸ਼ਹੀਦਾਂ ਦੇ ਕੋਲ ਕਿੱਡੀ ਕੁ ਵੱਡੀ ਤਾਕਤ ਹੁੰਦੀ ਹੈ।
ਕਿਸ ਥਲ ਬਾਸਾ ਹੈ ਕਿਤਕ ਪਦਵੀ ਇਨ ਕੇਤੀ।
ਸ਼ਹੀਦਾਂ ਦਾ ਵਾਸਾ ਕਿਹੜੀ ਜਗ੍ਹਾ ਤੇ ਹੈ, ਉਹ ਰਹਿੰਦੇ ਕਿੱਥੇ ਨੇ ਔਰ ਮਹਾਰਾਜ ਜੀ ਉਹਨਾਂ ਦੀ ਪਦਵੀ ਕੀ ਹੈ? ਜਿਵੇਂ ਆਮ ਪਦਵੀਆਂ ਹੁੰਦੀਆਂ ਵੀ ਇਹ ਦੇਵਤੇ ਦੀ ਇਹ ਪਦਵੀ ਹੈ, ਇਸ ਦੇਵਤੇ ਦੀ ਇਹ ਪਦਵੀ, ਸ਼ਹੀਦਾਂ ਦੀ ਪਦਵੀ ਕੀ ਹੈ, ਉਹ ਕਿਸ ਸਥਾਨ ਤੇ ਵਸਦੇ ਨੇ?
ਸਭ ਗਿਆਤਾ ਕੇ ਤੁਮ ਧਨੀ ਕਹੀਐ ਹਮ ਸੇਤੀ।
ਮਹਾਰਾਜ ਜਿੰਨੀਆਂ ਸੰਸਾਰ ਵਿੱਚ ਗੁਪਤ ਪ੍ਰਗਟ ਸ਼ਕਤੀਆਂ ਨੇ ਉਹਨਾਂ ਦੇ ਗਿਆਤਾ ਤੁਸੀਂ ਹੋ, ਤੁਹਾਡੇ ਕੋਲੋਂ ਕੁਝ ਵੀ ਲੁਕਿਆ ਛਿਪਿਆ ਨਹੀਂ ਹੋਇਆ। ਮਹਾਰਾਜ ਤੁਸੀਂ ਤਰਕਾਲਦਰਸ਼ੀ ਹੋ, ਪੂਰੇ ਬ੍ਰਹਮੰਡ ਵਿੱਚ ਕਿੱਥੇ ਕੀ ਵਰਤ ਰਿਹਾ ਉਹ ਤੁਸੀਂ ਜਾਣਦੇ ਹੋ। ਇਸ ਕਰਕੇ ਅਸੀਂ ਆਪ ਜੀ ਨੂੰ ਪੁੱਛ ਰਹੇ ਹਾਂ, ਆਪ ਜੀ ਕਿਰਪਾ ਕਰਕੇ ਸਾਨੂੰ ਸ਼ਹੀਦਾਂ ਬਾਰੇ ਦੱਸੋ।
ਸੁਨ ਸਿੱਖਨ ਤੇ ਗੁਰ ਹਸੇ ਸ੍ਰੀ ਮੁਖ ਫੁਰਮਾਇਓ।
ਜਦੋਂ ਮਹਾਰਾਜ ਜੀ ਦੇ ਸਿੰਘਾਂ ਨੇ ਇਸ ਤਰ੍ਹਾਂ ਬੇਨਤੀ ਕੀਤੀ, ਸੁਣ ਕੇ ਸਤਿਗੁਰੂ ਜੀ ਹੱਸ ਪਏ ਤੇ ਹੱਸ ਕੇ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਜੀ ਨੇ ਫਰਮਾਇਆ, ਬੋਲੇ, ਕਹਿਣ ਲੱਗੇ,
ਗੁਪਤ ਹੁਤੀ ਬੂਝੀ ਤੁਮ ਹੋ ਕਹਿਬੋ ਬਨ ਆਇਓ।
ਮਹਾਰਾਜ ਜੀ ਕਹਿੰਦੇ ਬੜੀ ਗੋਝ ਗੱਲ ਸੀ ਗੁਪਤ, ਤੇ ਗੁਪਤ ਗੱਲ ਤੁਸੀਂ ਪੁੱਛੀ ਹੈ, ਕਹਿਣੀ ਤਾਂ ਨਹੀਂ ਬਣਦੀ, ਪਰ ਜਦੋਂ ਮੇਰੇ ਪਿਆਰੇ ਸਿੱਖ ਪੁੱਛ ਰਹੇ ਨੇ ਫਿਰ ਦੱਸਣੀ ਪੈਣੀ। ਗੱਲ ਗੋਹਜ ਹੈ, ਗੁਪਤ ਹੈ ਜੋ ਤੁਸੀਂ ਪੁੱਛ ਰਹੇ ਹੋ।
ਸਤਿਗੁਰ ਸੰਗਤ ਆਪਣੀ ਸਭ ਰਖੈ ਹਜੂਰੰ।
ਸਤਿਗੁਰੂ ਜੀ ਉਹ ਸਤਿਗੁਰੂ ਜੀ ਹਨ ਜਿਹੜੇ ਆਪਣੀ ਸੰਗਤ ਨੂੰ ਆਪਣੇ ਹਜ਼ੂਰ ਰੱਖਦੇ, ਆਪਣੇ ਕੋਲ ਰੱਖਦੇ ਆ, ਤੇ ਜਿਨ੍ਹਾਂ ਨੂੰ ਆਪਣੇ ਕੋਲ ਰੱਖਦੇ ਉਹਨਾਂ ਦੇ ਸਾਹਮਣੇ ਕੋਈ ਪਰਦਾ ਨਹੀਂ ਰਹਿਣ ਦਿੰਦੇ। ਉਹਨਾਂ ਦੇ ਸਾਰੇ ਪਰਦੇ ਦੂਰ ਕਰਕੇ ਬਜਰ ਕਪਾਟ ਸਤਿਗੁਰੂ ਜੀ ਖੋਲ ਦਿੰਦੇ ਹਨ।
ਸੇਵਕ ਕੀ ਪਤ ਰਾਖਤੇ ਆਪਣੇ ਗੁਰ ਪੂਰੰ।
ਪੂਰੇ ਗੁਰੂ ਦੀ ਇਹ ਮਰਿਆਦਾ, ਕਲਗੀਧਰ ਜੀ ਦੱਸ ਰਹੇ ਕਿ ਪੂਰੇ ਗੁਰੂ ਦੀ ਇਹ ਮਰਿਆਦਾ ਕਿ ਆਪਣੇ ਸੇਵਕ ਦੀ ਪੱਤ ਰੱਖਦੇ ਨੇ, ਸੇਵਕ ਦੀ ਪੈਜ ਰੱਖਦੇ ਆ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਜਹ ਜਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ। ਸਤਿਗੁਰੂ ਜੀ ਪੂਰੇ ਸਤਿਗੁਰਾਂ ਦਾ ਇਹ ਸੁਭਾਅ ਹੈ, ਬਿਰਦ ਹੈ ਕਿ ਆਪਣਿਆਂ ਸੇਵਕਾਂ ਦੀ ਲਾਜ ਰੱਖਦੇ ਨੇ, ਆਪਣਿਆਂ ਸੇਵਕਾਂ ਦੀ ਪੱਤ ਰੱਖਦੇ ਹਨ।
ਸੁਨ ਭਾਈ ਕਲ ਕਾਲ ਇਹੋ ਵਰਤਿਓ ਵੱਡ ਘੇਰੇ।
ਮਹਾਰਾਜ ਜੀ ਕਹਿੰਦੇ ਖਾਲਸਾ ਜੀ ਸੁਣੋ, ਹੁਣ ਕਲੀ ਕਾਲ ਦਾ ਸਮਾਂ ਵਰਤ ਰਿਹਾ ਤੇ ਕਲੀ ਕਾਲ ਦਾ ਇਹ ਬੜਾ
ਧਨੰਦ ਲੋਕ ਭਵ ਲੋਕ ਲਗ ਵਿਚ ਰਹਿ ਗਨ ਸਾਰੇ।
ਕੁਬੇਰ ਲੋਕ ਤੋਂ ਲੈ ਕੇ ਇਸ ਭਵ ਲੋਕ ਤੱਕ ਜਿਹੜੇ ਸ਼ਹੀਦ ਨੇ, ਹੁਣ ਮਹਾਰਾਜ ਜੀ ਸ਼ਹੀਦਾਂ ਬਾਰੇ ਦੱਸਣ ਲੱਗੇ, ਜਿਹੜੇ ਸ਼ਹੀਦ ਨੇ ਉਹ ਧਨਦ ਲੋਕ ਕੁਬੇਰ ਦੀ ਜਿਹੜੀ ਪੁਰੀ ਆ ਉੱਥੋਂ ਲੈ ਕੇ ਮਾਤ ਲੋਕ ਤਾਈਂ ਪੂਰੇ ਬ੍ਰਹਮੰਡ ਵਿੱਚ ਆਪਣੀ ਸਵੈ ਇੱਛਾ ਨਾਲ ਜਿੱਥੇ ਮਰਜ਼ੀ ਵਿਚਰ ਸਕਦੇ ਨੇ, ਉਹਨਾਂ ਨੂੰ ਕਿਤੇ ਕੋਈ ਪਾਬੰਦੀ ਨਹੀਂ ਵੀ ਇੱਥੇ ਨਹੀਂ ਜਾਣਾ। ਬਾਕੀ ਜਿਹੜੀਆਂ ਦੇਵ ਕੋਟੀਆਂ ਨੇ ਉਹਨਾਂ ਨੂੰ ਪਾਬੰਦੀ ਹੁੰਦੀ ਹੈ।
ਕਿ ਤੁਸੀਂ ਇਸ ਲੋਕ ਨੂੰ ਛੱਡ ਕੇ ਦੂਸਰੇ ਲੋਕ 'ਚ ਨਹੀਂ ਜਾਣਾ। ਜਿੰਨੇ ਵੀ ਦੇਵ ਕੋਟੀਆਂ ਨੇ ਉਹਨਾਂ ਦੀ ਕੋਈ ਹੱਦ ਹੈ, ਕੋਈ ਸੀਮਾ ਹੈ ਵੀ ਤੁਸੀਂ ਇਸ ਦਾਇਰੇ 'ਚ ਰਹਿਣਾ। ਜਿਵੇਂ ਆਮ ਸੰਸਾਰ ਦੇ ਵਿੱਚ ਹੁੰਦਾ, ਕੋਈ ਮੰਤਰੀ ਸੰਤਰੀ ਹੁੰਦੇ, ਕੋਈ ਅਫਸਰ ਹੁੰਦੇ, ਉਹਨਾਂ ਦਾ ਦਾਇਰਾ ਹੁੰਦਾ ਵੀ ਤੁਸੀਂ ਇੰਨੇ ਦਾਇਰੇ ਦੇ ਵਿੱਚ ਤੁਹਾਡਾ ਤੁਹਾਡੀ ਜ਼ਿੰਮੇਵਾਰੀ ਹੈ, ਇੰਨਾ ਇਹਦੇ ਵਿੱਚ ਤੁਸੀਂ ਆਪਣਾ ਜਿਹੜਾ ਕਾਨੂੰਨ ਦਾ ਪ੍ਰਬੰਧ ਕਰਨਾ, ਪ੍ਰਜਾ ਦਾ ਪ੍ਰਬੰਧ ਕਰਨਾ, ਉਹ ਦੂਜੇ ਦੇ ਇਲਾਕੇ 'ਚ ਨਹੀਂ ਜਾ ਸਕਦਾ। ਇੱਦਾਂ ਜਿਹੜੀਆਂ ਦੇਵ ਕੋਟੀਆਂ ਨੇ ਉਹਨਾਂ ਦੇ ਵੀ ਇਲਾਕੇ ਮੁਕਰਰ ਨੇ ਵੀ ਤੁਸੀਂ ਇੱਥੇ ਤੱਕ ਆਹ ਕੁਝ ਕਰਨਾ। ਪਰ ਇੱਕ ਸ਼ਹੀਦ ਸਿੰਘ ਕੋਲ ਏਡੀ ਵੱਡੀ ਤਾਕਤ ਹੈ ਕਿ ਉਹ ਪੂਰੇ ਕਰੋੜਾਂ ਬ੍ਰਹਮੰਡਾਂ ਵਿੱਚ ਜਿੱਥੇ ਜਿੱਥੇ ਵੀ ਜੀ ਜੰਤ ਵਸਦੇ ਹੈ, ਉਹ ਆਪਣੀ ਸਵੈ ਇੱਛਾ ਨਾਲ ਕਿਤੇ ਵੀ ਵਿਚਰ ਸਕਦੇ ਨੇ, ਉਹਨਾਂ ਤੇ ਕੋਈ ਰੋਕ ਟੋਕ ਨਹੀਂ। ਹਾਂਜੀ।
ਜਿਨ ਕੋ ਨਾਮ ਸ਼ਹੀਦ ਹੈ ਸਭ ਪਰ ਬਲ ਧਾਰੇ।
ਜਿੰਨੇ ਦੇਵੀ ਦੇਵਤਿਆਂ ਦਾ ਬਲ ਦੱਸਿਆ ਜਾਂਦਾ ਸੰਸਾਰ ਵਿੱਚ, ਜਿੰਨੀਆਂ ਗੁਪਤ ਪ੍ਰਗਟ ਸ਼ਕਤੀਆਂ ਨੇ, ਉਹਨਾਂ ਗੁਪਤ ਪ੍ਰਗਟ ਸਾਰੀਆਂ ਸ਼ਕਤੀਆਂ ਦੇ ਉੱਤੇ, ਸਭ ਦੇ ਉੱਤੇ ਜਿਹੜਾ ਬਲ ਚੱਲਦਾ ਉਹ ਇੱਕ ਸ਼ਹੀਦ ਸਿੰਘ ਦਾ ਬਲ ਚੱਲਦਾ। ਇੱਕ ਸ਼ਹੀਦ ਦੀ ਏਡੀ ਵੱਡੀ ਤਾਕਤ ਹੈ ਕਿ ਉਹਦਾ ਹੁਕਮ, ਉਹਦਾ ਬਲ ਦੁਨੀਆ ਦੀਆਂ ਸਮਸਤ ਸ਼ਕਤੀਆਂ ਦੇ ਉੱਤੇ ਚੱਲ ਰਿਹਾ ਹੈ। ਹਾਂਜੀ।
ਜਸ ਜਸ ਹੋਏ ਇਨ ਭਾਵਨਾ ਤਸ ਤਸ ਸਿੱਧ ਹੋਵੈ।
ਸ਼ਹੀਦ ਵੀ ਭਾਵਨਾ ਰੱਖਦੇ ਆ, ਕਿਉਂਕਿ ਸ਼ਹੀਦ ਵੀ ਤਿੰਨ ਤਰ੍ਹਾਂ ਦੇ ਨੇ, ਰਜੋਗੁਣੀ, ਤਮੋਗੁਣੀ, ਸਤੋਗੁਣੀ। ਜਿਹੋ ਜਿਹੋ ਜੀ ਸ਼ਹੀਦਾਂ ਦੀ ਭਾਵਨਾ ਹੁੰਦੀ ਹੈ, ਉਹਨਾਂ ਨੂੰ ਉਸੇ ਤਰ੍ਹਾਂ ਦੀ ਉਹ ਭਾਵਨਾ ਸਿੱਧ ਹੋ ਜਾਂਦੀ ਹੈ।
ਭੂਤ ਪ੍ਰੇਤ ਅਸੁਰਾਨ ਪਰ ਸਭ ਕੋ ਇਹ ਜੋਵੈ।
ਜਿਨ੍ਹਾਂ ਨੂੰ ਭੂਤ ਕਹਿੰਦੇ ਆ, ਪ੍ਰੇਤ ਕਹਿੰਦੇ ਆ, ਅਸੁਰ ਕਹਿੰਦੇ ਆ, ਦਾਨਵ ਕਹਿੰਦੇ ਆ, ਦੇਵ ਕਹਿੰਦੇ ਆ, ਜੱਛ ਕਹਿੰਦੇ ਆ, ਗੰਧਰਵ ਕਹਿੰਦੇ ਆ, ਦਿਸ਼ਾਪਾਲ ਕਹਿੰਦੇ ਆ, ਇਹ ਜਿੰਨੀਆਂ ਸ਼ਕਤੀਆਂ ਨੇ ਇਹਨਾਂ ਸਾਰਿਆਂ ਦੀ ਸ਼ਕਤੀ ਉੱਤੇ ਸ਼ਹੀਦਾਂ ਦੀ ਸ਼ਕਤੀ ਬਲਵਾਨ ਹੈ, ਉਹਨਾਂ ਦਾ ਹੁਕਮ ਇਹਨਾਂ ਤੇ ਚੱਲਦਾ। ਯਾਨੀ ਕਿ ਜਿੱਥੇ ਸ਼ਹੀਦ ਸਿੰਘਾਂ ਦਾ ਵਾਸਾ ਹੋਵੇ ਉੱਥੇ ਭੂਤਾਂ ਪ੍ਰੇਤਾਂ ਦਾ ਵਾਸਾ ਨਹੀਂ ਹੁੰਦਾ। ਉੱਥੇ ਮਾੜੀ ਆਸਰੀ ਸੰਪਦਾ ਜਿਹੜੀ ਆਸਰੀ ਸ਼ਕਤੀਆਂ ਨੇ ਉਹਨਾਂ ਦਾ ਨਿਵਾਸ ਨਹੀਂ ਹੁੰਦਾ।
ਪਸ ਪੰਖੀ ਨਗ ਨਾਗ ਨਰ ਜਛ ਗੰਧਰਬ ਬਿਰਿੰਦਾ।
ਪਾਤਸ਼ਾਹ ਕਹਿੰਦੇ ਤਾਂ ਅਸੀਂ ਦੇਵ ਕੋਟੀਆਂ, ਪਸ਼ੂ, ਪੰਛੀ, ਨਗ, ਨਾਗ, ਜੱਛ, ਗੰਧਰਵ ਜਿੰਨੇ ਵੀ ਹਨ,
ਰਾਖਸ਼ ਆਦਿਕ ਅਪਸਰਾ ਧਰ ਸ਼ਕਤ ਬਿਲੰਦਾ।
ਰਾਖਸ਼ ਆਦਿ ਕਪਛਰਾਵਾਂ, ਦੇਵੀਆਂ, ਜਿੰਨੀਆਂ ਵੀ ਇਹ ਸ਼ਕਤੀਆਂ ਹਨ,
ਹੁਕਮ ਸ਼ਹੀਦਨ ਕੋ ਚਲਹਿ ਇਨ ਸਭ ਪਰ ਜਾਨੋ।
ਇਹਨਾਂ ਸਾਰਿਆਂ ਦੇ ਉੱਤੇ ਸ਼ਹੀਦ ਸਿੰਘਾਂ ਦਾ ਹੁਕਮ ਚੱਲਦਾ, ਸ਼ਹੀਦ ਸਿੰਘਾਂ ਦਾ ਡੰਡਾ ਚੱਲਦਾ। ਇਹ ਸਾਰੇ ਸ਼ਹੀਦ ਸਿੰਘਾਂ ਦੇ ਤਾਬਿਆਂ ਹਨ।
ਇਹਨਾਂ ਸਾਰਿਆਂ ਨੂੰ ਸ਼ਹੀਦਾਂ ਦੇ ਤਾਬਿਆਂ ਰਹਿਣਾ ਪੈਂਦਾ, ਇਹਨਾਂ ਸਭ ਉੱਤੇ ਸ਼ਹੀਦਾਂ ਦਾ ਹੁਕਮ ਚੱਲਦਾ ਹੈ।
ਅਪਰਨ ਕੀ ਗਿਣਤੀ ਕਹਾਂ ਜਮਦੂਤ ਮਹਾਨੋ।
ਪਾਤਸ਼ਾਹ ਕਹਿੰਦੇ ਹੋਰਾਂ ਦੀ ਤਾਂ ਕੀ ਗਿਣਤੀ ਕਰਨੀ, ਜਿਹੜਾ ਮੌਤ ਦਾ ਦੇਵਤਾ ਮੰਨਿਆ ਜਾਂਦਾ ਜਮਦੂਤ। ਕਹਿੰਦੇ ਜਮਦੂਤਾਂ ਦੇ ਉੱਤੇ ਵੀ ਹੁਕਮ ਜਿਹੜਾ ਉਹ ਸ਼ਹੀਦ ਸਿੰਘਾਂ ਦਾ ਚੱਲਦਾ, ਜੇ ਉਹ ਹੁਕਮ ਕਰ ਦੇਣ ਤੇ ਜਮਦੂਤ ਵੀ ਨੇੜੇ ਨਹੀਂ ਫਰਕ ਸਕਦੇ।
ਸਤਿ ਸ੍ਰੀ ਅਕਾਲ।
ਤਦੇ ਤੇ ਸਿਰ ਕੱਟੇ ਜਾਣ ਦੇ ਬਾਵਜੂਦ ਵੀ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਖੰਡਾ ਪਕੜ ਕੇ ਜੰਗ ਦੇ ਮੈਦਾਨ 'ਚ ਲੜ ਰਹੇ ਨੇ, ਕਿਉਂਕਿ ਜਮਦੂਤ ਨੇੜੇ ਆ ਹੀ ਨਹੀਂ ਸਕਦਾ। ਸ਼ਹੀਦਾਂ ਦਾ ਬਲ ਇੰਨਾ ਕਿ ਉਹਨਾਂ ਦਾ ਹੁਕਮ ਇਹਨਾਂ ਜਮਦੂਤਾਂ ਦੇ ਉੱਤੇ ਵੀ ਚੱਲਦਾ ਹੈ।
ਬੂਝ ਸ਼ਹੀਦਨ ਕੋ ਫਿਰੈ ਉਰ ਮਹਿ ਡਰ ਧਾਰੇ।
ਕਹਿੰਦੇ ਜਮਦੂਤ ਵੀ ਸ਼ਹੀਦਾਂ ਨੂੰ ਪੁੱਛ ਕੇ ਜਾਂਦੇ ਆ ਜੇ ਕਿਤੇ ਜਾਣਾ ਹੋਵੇ, ਮਹਾਰਾਜ ਫਲਾਣੇ ਇਲਾਕੇ 'ਚ ਜਾਣਾ, ਜੇ ਆਗਿਆ ਹੋਵੇ ਜਾਈਏ। ਉਹਨਾਂ ਦੀ ਆਗਿਆ, ਇਹ ਗੱਲਾਂ ਅਤਕਥਨੀ ਨਹੀਂ, ਹਾਸੇ ਵਾਲੀਆਂ ਨਹੀਂ ਹਨ, ਇਹ ਖੇਡਾਂ ਸੂਖਸ਼ਮ ਭਾਵ ਵਿੱਚ ਵਰਤਣ ਵਾਲੀਆਂ ਹਨ। ਇਹ ਵਰਤਾਰਾ ਵਰਤਦਾ ਹੈ। ਅੱਜ ਨਾਸਤਿਕਤਾ ਦਾ ਯੁੱਗ ਹੈ, ਜਣਾ ਖਣਾ ਉੱਠ ਕੇ ਗਿਆਨੀ ਬਣ ਕੇ ਜੋ ਮਰਜ਼ੀ ਕਹੀ ਜਾਂਦਾ, ਕੋਈ ਕਿਸੇ ਨੂੰ ਰੋਕਣ ਵਾਲਾ ਨਹੀਂ, ਟੋਕਣ ਵਾਲਾ ਨਹੀਂ। ਸਤਿਗੁਰੂ ਗੁਰੂ ਨਾਨਕ ਸਾਹਿਬ ਦੇ ਘਰ ਦੇ ਵਿੱਚ ਸ਼ਹੀਦੀ ਫੌਜਾਂ ਵਰਤਦੀਆਂ ਨੇ, ਇੱਕ ਨਹੀਂ, ਦੋ ਨਹੀਂ, ਬਾਜਾਂ ਵਾਲੇ ਕਲਗੀਧਰ ਪਾਤਸ਼ਾਹ ਦੇ ਅਧੀਨ ਜਿੰਨੀ ਫੌਜ ਹੈ ਉਹਦੀ ਕੁੱਲ ਗਿਣਤੀ ਗੁਰੂ ਖਾਲਸਾ ਪੰਥ ਕਰਦਾ ਛਿਆਨਵੇਂ ਕਰੋੜ ਸ਼ਹੀਦ ਸਿੰਘ। ਕਲਗੀਆਂ ਵਾਲੇ ਪਾਤਸ਼ਾਹ ਦੇ ਤਾਬਿਆਂ ਛਿਆਨਵੇਂ ਕਰੋੜ ਸ਼ਹੀਦੀ ਫੌਜਾਂ ਵਰਤਦੀਆਂ ਨੇ ਤੇ ਛਿਆਨਵੇਂ ਕਰੋੜ ਹੀ ਗੁਰੂ ਖਾਲਸਾ ਪੰਥ ਆਉਣ ਵਾਲੇ ਸਮੇਂ 'ਚ ਪ੍ਰਗਟ ਹੋਣਾ। ਛਿਆਨਵੇਂ ਕਰੋੜ ਖਾਲਸਾ ਪੰਥ ਹੋਵੇਗਾ ਪੂਰੇ ਸੰਸਾਰ ਭਰ ਵਿੱਚ। ਹੁਣ ਅਸੀਂ ਆਪਣੇ ਆਪ ਨੂੰ ਜਿੰਨਾ ਮਰਜ਼ੀ ਗਿਣਦੇ ਹਾਂ, ਪ੍ਰਤੱਖ ਰੂਪ ਵਿੱਚ ਭਾਵੇਂ ਅਸੀਂ ਤਿੰਨ ਕਰੋੜ ਸਾਢੇ ਤਿੰਨ ਕਰੋੜ ਹੋਈਏ ਜਾਂ ਸ਼ਿਗਲੀਗਰ ਆਦਿਕ ਸਿੱਖਾਂ ਨੂੰ ਪੂਰਾ ਮਿਲਾ ਕੇ ਸਾਡੀ ਗਿਣਤੀ ਦਸ ਬਾਰਾਂ ਕਰੋੜ ਦੇ ਨੇੜੇ ਬਣ ਜਾਂਦੀ ਹੈ, ਇਹ ਤਾਂ ਸਰੀਰਕ ਤੌਰ ਤੇ ਹੈ, ਪਰ ਛਿਆਨਵੇਂ ਕਰੋੜ ਸ਼ਹੀਦ ਵੀ ਸਾਡੇ ਨਾਲ ਹੀ ਪੰਥ ਦੇ ਵਿੱਚ ਹੀ ਵਰਤ ਰਹੇ ਹੈ ਤੇ ਸਮਾਂ ਆਉਣ ਤੇ ਉਹ ਵੀ ਪ੍ਰਗਟ ਹੋਣੇ ਹਨ। ਇਹ ਗੁਰੂ ਕੇ ਸਿੱਖਾਂ ਦਾ ਮਨ ਦਾ ਭਰੋਸਾ ਹੈ, ਵਿਸ਼ਵਾਸ ਹੈ। ਮਹਾਰਾਜ ਜੀ ਕਹਿੰਦੇ ਭਾਈ ਇਹ ਸ਼ਹੀਦਾਂ ਦੀ ਏਡੀ ਵੱਡੀ ਤਾਕਤ ਹੈ ਕਿ ਜਮਦੂਤ ਉਹਨਾਂ ਕੋਲੋਂ ਆਗਿਆ ਲੈ ਕੇ ਜਾਂਦੇ ਜਿੱਥੇ ਜਾਣਾ ਹੈ।
ਲੋਕ ਕਹੈ ਬੈਤਾਲ ਇਨ ਲਖ ਭੇਦ ਉਦਾਰੇ।
ਕਹਿੰਦੇ ਲੋਕ ਇਹਨਾਂ ਨੂੰ ਮਹਾਨ ਸ਼ਹੀਦ ਕਹਿੰਦੇ ਹਨ।
ਸ਼ਾਸਤਰਾਨ ਕੋ ਪਠੈ ਜੋ ਸੋ ਇਨ ਕੇ ਨਾਮੋ।
ਕਹਿੰਦੇ ਸ਼ਾਸਤਰਾਂ ਦੇ ਵਿੱਚ ਵੀ ਇਹਨਾਂ ਦੇ ਨਾਮ ਪ੍ਰਗਟ ਹਨ।
ਵਿਦਿਆ ਧਰ ਪਾਖਤ ਸਕਲ ਬਿਲਸਤ ਅਬਿਰਾਮੋ।
ਕਹਿੰਦੇ ਕਈ ਇਹਨਾਂ ਨੂੰ ਵਿਦਿਆਧਰ ਵੀ ਕਹਿੰਦੇ ਨੇ ਵੀ ਸ਼ਹੀਦ ਜਿਹੜੇ ਨੇ ਵਿਦਿਆਧਰ ਨੇ, ਉਹ ਵਿਦਿਆਧਰ ਕਹਿੰਦੇ, ਕੋਈ ਕੁਝ ਕਹਿੰਦਾ। ਪਾਤਸ਼ਾਹ ਕਹਿੰਦੇ ਸ਼ਹੀਦ ਨੇ ਜੋ ਸਾਰੇ ਪਾਸੇ ਸੁੰਦਰ ਢੰਗ ਨਾਲ ਬਿਲਸਤ ਕਹੀਏ ਵਿਚਰਦੇ ਹਨ।
ਲਖੋ ਅਸ਼ੁਭ ਪੀ ਇਨੋ ਮੈਂ ਸ਼ੁਭ ਅਹੈ ਕਨੇਰੇ।
ਇਹਨਾਂ ਵਿੱਚ ਵੀ ਮਹਾਰਾਜ ਜੀ ਕਹਿੰਦੇ ਸ਼ਹੀਦਾਂ ਵਿੱਚ ਵੀ ਕਈ ਕੈਟਾਗਰੀਆਂ ਹਨ।
ਹੈ ਸੁਭਾਵ ਤ੍ਰੈ ਬਿਦਨ ਗੁਣ ਸਤ ਰਜ ਤਮ ਕੇਰੇ।
ਇਹਨਾਂ ਦੇ ਸੁਭਾਅ ਵੀ ਰਜੋ ਗੁਣੀ, ਤਮੋ ਗੁਣੀ, ਸਤੋ ਗੁਣੀ ਬਿਰਤੀ ਵਾਲੇ ਹੁੰਦੇ ਆ ਸ਼ਹੀਦਾਂ ਦੇ ਵੀ। ਹਾਂਜੀ,
ਸੰਗਤ ਤੇ ਪੁਜਵਾਵਈ ਜੋ ਹੈ ਇਨ ਕੇਰੀ।
ਇਹਨਾਂ ਵਿੱਚੋਂ ਕੁਝ ਸ਼ਹੀਦ ਐਸੇ ਹੁੰਦੇ ਜਿਹੜੇ ਕੋਈ ਕਾਮਨਾ ਨਹੀਂ ਰੱਖਦੇ, ਸਤੋ ਗੁਣੀ। ਜਿਹੜੇ ਰਜੋਗੁਣੀ ਸ਼ਹੀਦ ਹੁੰਦੇ ਆ ਉਹਨਾਂ ਦੀ ਕਾਮਨਾ ਹੁੰਦੀ ਆ ਵੀ ਸੰਗਤ ਸਾਡੀ ਪੂਜਾ ਕਰੇ, ਅਸੀਂ ਉਹਨਾਂ ਦੇ ਦੁੱਖ ਰੋਗ ਸੋਗ ਦੂਰ ਕਰੀਏ। ਤੇ ਹੁੰਦੇ ਨੇ। ਆ ਹੁਣ ਐਤਵਾਰ ਵਾਲੇ ਦਿਨ ਸ਼ਹੀਦਾਂ ਦੇ ਸਥਾਨਾਂ ਤੇ ਕਿੰਨੀਆਂ ਸੰਗਤਾਂ ਹਾਜ਼ਰੀ ਭਰਦੀਆਂ, ਜਿੱਥੇ ਜਿੱਥੇ ਸ਼ਹੀਦਾਂ ਦੇ ਸਥਾਨ ਨੇ। ਤੇ ਵੇਖਣ ਸੁਣਨ ਵਿੱਚ ਆਉਂਦਾ ਕਿੰਨਿਆਂ ਦੇ ਦੁੱਖ ਰੋਗ ਸੋਗ ਮਿਟਦੇ, ਸ਼ਹੀਦ ਕਿਰਪਾ ਕਰਦੇ ਨੇ। ਕੋਈ ਸ਼ਹੀਦਾਂ ਤੇ ਭਰੋਸਾ ਰੱਖ ਕੇ ਵੇਖੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਵੀ ਸ਼ਹੀਦ ਨੇ, ਧੰਨ ਗੁਰੂ ਅਰਜਨ ਦੇਵ ਸਾਹਿਬ ਸ਼ਹੀਦ ਨੇ, ਧੰਨ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਮਹਾਨ ਸ਼ਹੀਦ ਨੇ। ਜਦੋਂ ਇਹੋ ਜਿਹੇ ਸ਼ਹੀਦਾਂ ਨੂੰ ਯਾਦ ਕਰਾਂਗੇ ਕਿ ਸਾਡੇ ਕਾਰਜ ਨਾ ਸਵਰਨਗੇ? ਗੱਲ ਤਾਂ ਭਰੋਸੇ ਦੀ ਆ ਵੀ ਭਰੋਸਾ ਕਿੰਨਾ ਕੁ ਰੱਖਦੇ ਆ। ਹਾਂਜੀ,
ਪੂਰੀ ਕਰਤ ਸੋ ਕਾਮਨਾ ਜਸ ਜਨ ਹੈ ਕੇਰੀ।
ਸ਼ਹੀਦ ਸਿੰਘ ਜਿਸ ਦੀ ਜੋ ਜੋ ਜੈਸੀ ਕਾਮਨਾ ਹੁੰਦੀ, ਜਿਹੜੇ ਭਰੋਸਾ ਰੱਖਦੇ ਆ ਸ਼ਹੀਦਾਂ ਦੀ ਹਸਤੀ ਨੂੰ ਮੰਨਦੇ ਆ, ਉਹਨਾਂ ਦੀ ਕਾਮਨਾ ਪੂਰੀ ਕਰਦੇ ਹਨ।
ਦੁਖ ਸੁਖ ਕੇ ਦਾਤਾ ਅਹੈ ਦੇਤੇ ਸਭ ਪ੍ਰਾਨੀ।
ਸ਼ਹੀਦ ਦੁੱਖ ਵੀ ਦੇ ਸਕਦੇ ਆ ਜੇ ਕੋਈ ਉਹਨਾਂ ਦੀ ਕਰੋਪੀ ਦਾ ਸ਼ਿਕਾਰ ਬਣ ਜੇ। ਜਿਹੜੇ ਢਿੱਲੇ ਮੱਠੇ ਹੁੰਦੇ ਆ, ਕੁਰਹਿਤਾਂ ਕਰਦੇ ਆ, ਉਹਨਾਂ ਤੇ ਸ਼ਹੀਦਾਂ ਦੀ ਕਰੋਪੀ ਵੀ, ਤਮੋਗੁਣੀ ਸ਼ਹੀਦ ਵੀ ਹੁੰਦੇ ਆ। ਜਿਹੜੇ ਤਮੋਗੁਣੀ ਸ਼ਹੀਦ ਹੁੰਦੇ ਆ ਉਹ ਫਿਰ ਕਰੋਪੀ ਵੀ ਕਰਦੇ ਆ, ਉਹ ਸ਼ਹੀਦੀ ਪਹਿਰਾ ਲੱਗ ਜਾਂਦਾ, ਕਈ ਮਸਤਾਨੇ ਦੀਵਾਨੇ ਹੋ ਜਾਂਦੇ ਆ। ਤੋ ਇਸ ਕਰਕੇ ਦੁੱਖ ਵੀ ਦੇ ਸਕਦੇ ਆ ਉਹਨਾਂ ਦੀ ਬੰਦਿਆਂ ਦੀਆਂ ਕਰਤੂਤਾਂ ਮੁਤਾਬਕ। ਤੇ ਜੇ ਭਾਵਨਾ ਵਾਲੇ ਹੋਣ, ਸ਼ਹੀਦਾਂ ਦੀ ਹਸਤੀ ਨੂੰ ਮੰਨਣ ਵਾਲੇ, ਤੇ ਕਹਿੰਦੇ ਉਹਨਾਂ ਨੂੰ ਸੁੱਖ ਦਿੰਦੇ, ਸੁੱਖ ਦੇਣ ਦੀ ਤਾਕਤ ਰੱਖਦੇ ਹਨ।
ਸਰਬ ਕਲਾ ਸਮਰੱਥ ਇਹੋ ਧਰ ਸ਼ਕਤ ਮਹਾਨੀ।
ਸ਼ਹੀਦ ਸਿੰਘ ਸਰਬ ਕਲਾ ਸਮਰੱਥ ਨੇ, ਬੇਅੰਤ ਸ਼ਕਤੀ ਉਹਨਾਂ ਦੇ ਪਾਸ ਹੈ।
ਦੇ ਕਰ ਇਨ ਕੋ ਭਰਤ ਖੰਡ ਸੁਰ ਸੁਰਗ ਸਿਧਾਰੇ।
ਕਹਿੰਦੇ ਦੇਵਤੇ ਵੀ ਸਵਰਗਪੁਰੀ ਦੇ ਵਿੱਚ ਜਾ ਵਸਦੇ ਐ, ਸਾਰੀ ਧਰਤੀ ਦੇ ਉੱਤੇ ਪ੍ਰਬੰਧ ਸ਼ਹੀਦਾਂ ਦਾ ਹੀ ਹੈ।
ਸ਼ਹੀਦ ਸਿੰਘ ਹੀ ਵਰਤ ਰਹੇ ਵਰਤ ਰਹੇ ਨੇ, ਵਿਚਰ ਰਹੇ ਨੇ।
ਬੈਠੇ ਜਾਏ ਨਿਚੰਤ ਹੋਏ ਸਾਂਭੀ ਸਭ ਕਾਰੇ।
ਦੇਵਤੇ ਵੀ ਸ਼ਹੀਦਾਂ ਦੇ ਸਿਰ ਤੇ ਨਿਸ਼ਚੰਤ ਹੋ ਕੇ ਰਹਿੰਦੇ ਹਨ।
ਪਹੁੰਚੈ ਜੋ ਦੇਵਨ ਸਭਨ ਅਰਪਤ ਜੇ ਪ੍ਰਾਨੀ।
ਕਹਿੰਦੇ ਸ਼ਹੀਦਾਂ ਦੇ ਰਾਹੀਂ ਦੇਵਤਿਆਂ ਦੇ ਪਾਸ ਵਰਤਾਰੇ ਪਹੁੰਚਦੇ ਨੇ, ਇਹੀ ਸਾਰਿਆਂ ਦੇ ਦਾਤੇ ਹਨ।
ਹਾਥ ਸ਼ਹੀਦਨ ਹੋਏ ਕੈ ਜੈ ਹੈ ਸਭ ਥਾਨੀ।
ਸ਼ਹੀਦਾਂ ਦੇ ਹੱਥਾਂ ਦੇ ਵਿੱਚ ਹੀ ਸਾਰੀਆਂ ਦਾਤਾਂ ਨੇ, ਇਹਨਾਂ ਦੇ ਹੱਥੀਂ ਹੋ ਕੇ ਸਭ ਨੂੰ ਦਾਨ ਪ੍ਰਾਪਤ ਹੁੰਦਾ ਹੈ।
ਪਰਮੇਸ਼ਰ ਕਰਤਾ ਪੁਰਖ ਇਸ ਕਾਰ ਲਗਾਏ।
ਪਰਮੇਸ਼ਰ ਨੇ, ਕਰਤਾ ਪੁਰਖ ਨੇ ਸ਼ਹੀਦ ਸ਼ਹੀਦਾਂ ਨੂੰ ਇਸ ਕਾਰ ਵਿੱਚ ਲਾਇਆ। ਇਉਂ ਕਹਿ ਸਕਦੇ ਹਾਂ, ਅਕਾਲ ਪੁਰਖ ਦੀ ਸ਼ਕਤੀ ਨਾ ਸ਼ਹੀਦਾਂ ਦੇ ਵਿੱਚ ਵਰਤਦੀ ਹੈ।
ਹੋਏ ਸੁਚੇਤ ਨਿਤ ਕਰਤ ਹੈ ਕਬ ਨਹਿ ਬਿਸਰਾਏ।
ਔਰ ਸੁਚੇਤ ਹੋ ਕੇ, ਸ਼ਹੀਦ ਸਿੰਘ ਕੋਲੋਂ ਨਹੀਂ ਕਦੇ ਢਿੱਲ ਹੋ ਸਕਦੀ, ਹਰ ਕੰਮ ਬੜਾ ਸੁਚੇਤ ਹੋ ਕੇ ਕਰਦੇ ਹਨ।
ਹੈ ਸ਼ਹੀਦ ਸਭ ਰੀਤ ਕੇ ਲਗ ਬ੍ਰਿੰਦ ਬਿਸਾਲਾ।
ਪਾਤਸ਼ਾਹ ਕਹਿੰਦੇ ਬਹੁਤ ਪ੍ਰਕਾਰ ਦੇ ਸ਼ਹੀਦ ਨੇ, ਸ਼ਹੀਦ ਵੀ ਕਈ ਪ੍ਰਕਾਰ ਦੇ ਹਨ।
ਭੋਜਨ ਅਨਕ ਪ੍ਰਕਾਰ ਕੇ ਅਚਵਹਿ ਸਭ ਕਾਲਾ।
ਕਹਿੰਦੇ ਫਿਰ ਉਹਨਾਂ ਸ਼ਹੀਦਾਂ ਦੇ ਭੋਜਨ ਵੀ ਅਨੇਕ ਪ੍ਰਕਾਰ ਦੇ ਹਨ ਜੋ ਛਕਦੇ ਹਨ।
ਸੂਖਮ ਬਸਤਰਨ ਬਰਨ ਬਹੁ ਨਿਜ ਤਨ ਪਰ ਧਾਰੇ।
ਕਹਿੰਦੇ ਸੂਖਮ ਧਾਗੇ ਦੇ ਬਸਤਰ ਜਿਹੜੇ ਨੇ ਉਹ ਸ਼ਹੀਦ ਆਪਣੇ ਸਰੀਰਾਂ ਤੇ ਕਈ ਰੰਗਾਂ ਦੇ ਧਾਰਦੇ ਨੇ।
ਅਸਵਾਰੀ ਸਭ ਰੀਤ ਕੀ ਆਰੋਹੇ ਬਿਹਾਰੇ।
ਔਰ ਸਵਾਰੀਆਂ ਵੀ ਵਰਤਦੇ, ਪਈ ਕਈ ਪ੍ਰਕਾਰ ਦੀਆਂ ਸਵਾਰੀਆਂ ਤੇ ਵੀ ਸ਼ਹੀਦ ਵਰਤਦੇ ਹਨ।
ਅਸਨ ਬਸਨ ਬਾਹਨ ਭਲੇ ਜੇਤਕ ਇਹੋ ਲੈ ਹੈ।
ਆਸਨ, ਖਾਣ ਨੂੰ ਭੋਜਨ, ਬਸਨ, ਬਸਤਰ, ਵਾਹਨ, ਇਹਨਾਂ ਸਾਰਿਆਂ ਦਾ ਸੁੱਖ ਸ਼ਹੀਦ ਸਿੰਘ ਭੋਗਦੇ ਹਨ।
ਸਭੈ ਮੁਹਾਬ ਸ਼ਹੀਦ ਗਨ ਜਿਮ ਕਿਮ ਕੋ ਦੈ ਹੈ।
ਕਹਿੰਦੇ ਜਿਵੇਂ ਕਿਵੇਂ ਸਭ ਕੁਝ ਸ਼ਹੀਦਾਂ ਦੇ ਹੀ ਅਧੀਨ ਹੈ, ਔਰ ਜਿਹੜਾ ਉਹਨਾਂ ਦੀ ਸ਼ਰਨ 'ਚ ਜਾ ਕੇ ਬੇਨਤੀ ਕਰਕੇ ਭਾਵਨਾ ਸਹਿਤ ਜੋ ਉਹਨਾਂ ਨੂੰ ਅਰਪਦਾ, ਉਹ ਸ਼ਹੀਦਾਂ ਤੱਕ ਪਹੁੰਚਦਾ ਹੁੰਦਾ, ਔਰ ਬਦਲੇ 'ਚ ਸ਼ਹੀਦ ਉਹਨਾਂ ਤੇ ਕਿਰਪਾ ਵਰਤਾਉਂਦੇ ਹਨ।
ਸਭ ਦੀਪਕ ਸਭ ਖੰਡ ਕੋ ਸਭ ਸੈਲਨ ਸੈਲਾ।
ਪਾਤਸ਼ਾਹ ਕਹਿੰਦੇ ਸਾਰੇ ਦੀਪ, ਸਾਰੇ ਖੰਡ, ਸਾਰੇ ਪਹਾੜ, ਸਾਰੀਆਂ ਧਰਤੀਆਂ, ਸਾਰੇ ਆਕਾਸ਼ ਜਿੰਨੇ ਵੀ ਹਨ,
ਸਾਗਰ ਸਲਤਾ ਪਰ ਫਿਰੈ ਭੂਲੈ ਨਹੀਂ ਪਹਿਲਾ।
ਸਮੁੰਦਰ, ਸਲਤਾ, ਨਦੀਆਂ, ਦਰਿਆ, ਜਿੰਨਾ ਕੁਝ ਵੀ ਹੈ, ਸਭ ਪਾਸੇ ਸ਼ਹੀਦ ਆਪਣੀ ਸਵੈ ਇੱਛਾ ਨਾਲ ਵਿਚਰਦੇ ਨੇ ਔਰ ਵਿਚਰ ਕੇ ਭੁੱਲਦੇ ਨਹੀਂ ਵੀ ਅਸੀਂ ਕਿੱਧਰੋਂ ਆਏ ਹਾਂ ਤੇ ਕਿੱਧਰ ਜਾਣਾ। ਨਹੀਂ ਤਾਂ ਐਡਾ ਵੱਡਾ ਬ੍ਰਹਮੰਡ ਹੈ, ਉਹਦੇ 'ਚ ਭਟਕ ਹੀ ਜਾਵੇ ਕੋਈ, ਆਮ ਸ਼ਕਤੀਆਂ ਦਾ ਭਟਕ ਹੀ ਜਾਂਦੀਆਂ ਵੀ ਅਸੀਂ ਜਾਣਾ ਕਿੱਥੇ ਹੈ, ਪਰ ਕਹਿੰਦੇ ਸ਼ਹੀਦ ਨਹੀਂ ਭਟਕਦੇ।
ਅਵਲੋਕ ਹੈ ਸਭ ਥਲ ਵਿਚਰ ਮਾਇਆ ਸੋ ਤਮਾਸ਼ਾ।
ਕਹਿੰਦੇ ਸਾਰੇ ਪਰਮੇਸ਼ਰ ਦੀ ਮਾਇਆ ਦਾ ਤਮਾਸ਼ਾ ਸ਼ਹੀਦ ਸਿੰਘ ਸਾਰੇ ਸੰਸਾਰ ਵਿੱਚ, ਬ੍ਰਹਮੰਡ ਵਿੱਚ ਵਰਤ ਕੇ ਵੇਖਦੇ ਹਨ।
ਨਹੀਂ ਤੇ ਅਕਾਲ ਪੁਰਖ ਦੀ ਮਾਇਆ ਦਾ ਸਾਰਾ ਤਮਾਸ਼ਾ ਨਹੀਂ ਵੇਖਿਆ ਜਾ ਸਕਦਾ, ਉਹ ਕੇਵਲ ਸ਼ਹੀਦ ਸਿੰਘ ਵੇਖ ਸਕਦੇ ਹਨ।
ਜਥਾ ਬਿਪਿਸ਼ਚਿਤ ਨਿਰਪ ਭਇਓ ਕੀਨੀ ਤਿਸ ਆਸਾ।
ਕਹਿੰਦੇ ਜਿਵੇਂ ਇੱਕ ਵਿਪਿਸ਼ਚਿਤ ਨਾਮ ਦਾ ਰਾਜਾ ਹੋਇਆ, ਉਹਨੇ ਆਸਾ ਕੀਤੀ ਸੀ ਮਨ 'ਚ
ਮਾਇਆ ਕੋ ਦੇਖਨ ਗਇਓ ਚਹੁ ਕੁੰਟ ਮਝਾਰਾ।
ਕਿ ਮੈਂ ਪਰਮੇਸ਼ਰ ਦੀ ਮਾਇਆ ਚੌਂ ਕੁੰਟਾਂ 'ਚ ਵਰਤਦੀ ਵੇਖਣੀ। ਇੱਕ ਉਹ ਰਾਜਾ ਹੋਇਆ, ਉਹਨੇ ਇੱਛਾ ਕਰਕੇ ਤਪ ਕੀਤਾ ਸੀ, ਪਰ ਸ਼ਹੀਦ ਸਿੰਘਾਂ ਨੂੰ ਇਹ ਦਾਨ ਸੁਤੇ ਸਿੱਧ ਹੀ ਪ੍ਰਾਪਤ ਹੁੰਦਾ।
ਦੇਖਤ ਦੇਖਤ ਨੈ ਮੁਰਿਓ ਨਹਿ ਅੰਤ ਨਿਹਾਰਾ।
ਕਹਿੰਦੇ ਵੇਖਦਿਆਂ ਵੇਖਦਿਆਂ ਵਿਪਿਸ਼ਚਿਤ ਰਾਜਾ ਵਾਪਸ ਹੀ ਨਹੀਂ ਪਰਤਿਆ, ਮਾਇਆ ਵੇਖਦਿਆਂ ਵੇਖਦਿਆਂ ਵਾਪਸ ਹੀ ਨਹੀਂ ਮੁੜਿਆ।
ਤਿਮ ਹੀ ਸਕਲ ਸ਼ਹੀਦ ਇਹੋ ਜਗ ਪਿਖੈ ਤਮਾਸ਼ਾ।
ਪਰ ਸ਼ਹੀਦ ਸਿੰਘ ਜਿੱਥੇ ਜਾਂਦੇ ਉਹ ਵਾਪਸ ਪਿੱਛੇ ਭੁੱਲਦੇ ਨਹੀਂ ਵੀ ਅਸੀਂ ਜਾਣਾ ਕਿੱਥੇ ਹੈ। ਉਹ ਅਕਾਲ ਪੁਰਖ ਦੀ ਮਾਇਆ ਸਾਰੇ ਜਗਤ ਵਿੱਚ ਵਰਤ ਕੇ ਵੇਖਦੇ ਹਨ।
ਤਨ ਜੋਨੀ ਅਪਰ ਨਾ ਤਰਹੈ ਜਿਮ ਜੀਵ ਸੁਆਸਾ।
ਹਾਂ, ਇੱਕ ਗੱਲ ਹੋਰ ਹੈ ਇੱਥੇ ਬੜੀ ਸਪਸ਼ਟ। ਪਾਤਸ਼ਾਹ ਕਹਿੰਦੇ ਸ਼ਹੀਦ ਸਿੰਘ ਸਰੀਰਾਂ ਦੀਆਂ ਜੂਨੀਆਂ ਨਹੀਂ ਧਾਰਦੇ। ਜਿਵੇਂ ਅੱਜ ਕੱਲ੍ਹ ਕਹਿ ਦਿੰਦੇ ਆ ਨਾ ਕਈ ਆ ਬਾਬੇ ਬੜੇ ਸਿਆਣੇ, ਆਪਣੇ ਆਪ ਨੂੰ ਕਹਾਉਣ ਵਾਲੇ, ਉਹ ਆਪੇ ਸਿਆਣੇ ਹੋ ਜਾਂਦੇ ਜਦੋਂ ਸਾਡੇ ਵਰਗੇ ਲੋਕ ਉਹਨਾਂ ਸਾਹਮਣੇ ਮੂਰਖ ਬਣ ਜਾਣ, ਪੜ੍ਹੇ ਲਿਖੇ। ਸਾਡੇ 'ਚ ਬਾਬਾ ਦੀਪ ਸਿੰਘ ਦਾ ਪਹਿਰਾ ਆ ਜਾਂਦਾ ਜੀ, ਕੋਈ ਕਹਿੰਦਾ ਸਾਡੇ 'ਚ ਫਲਾਣੇ ਮਹਾਂਪੁਰਖ ਦਾ ਸ਼ਹੀਦ ਦਾ ਪਹਿਰਾ ਆਉਂਦਾ। ਸ਼ਹੀਦ ਸਰੀਰਾਂ ਵਿੱਚ ਨਹੀਂ ਆਉਂਦੇ ਗੁਰੂ ਖਾਲਸਾ ਜੀ। ਇੱਕ ਐਸੀ ਹਵਾ ਹਨ ਸੂਖਸ਼ਮ ਰੂਪ ਵਿੱਚ ਜੋ ਕਿਸੇ ਸਰੀਰ ਦੇ ਵਿੱਚ ਆ ਹੀ ਨਹੀਂ ਸਕਦੀ, ਇਤਨੀ ਸ਼ੁੱਧ ਹੈ। ਤੇ ਸਾਡੇ ਸਰੀਰ ਇਤਨੇ ਮਲੀਨ ਮੈਲੇ ਕੁਚੈਲੇ ਨੇ, ਉਹ ਸਾਡੀ ਸਹਾਇਤਾ ਕਰ ਸਕਦੇ ਆ, ਆਪਣੀ ਅਨੁਭਵਤਾ ਕੋਲ ਪ੍ਰਗਟ ਕਰ ਸਕਦੇ ਆ, ਪਰ ਕਿਸੇ ਦੇ ਸਰੀਰ 'ਚ ਨਹੀਂ ਆ ਸਕਦੇ। ਪਾਤਸ਼ਾਹ ਇੱਥੇ ਕਹਿ ਰਹੇ ਨੇ ਉਹ ਜੂਨੀਆਂ 'ਚ ਨਹੀਂ ਆਉਂਦੇ। ਜਿਵੇਂ ਆਮ ਜੀਵ ਆਸਾ ਧਾਰ ਕੇ ਸਰੀਰਾਂ 'ਚ ਆਉਂਦੇ, ਸ਼ਹੀਦ ਜੂਨੀਆਂ 'ਚ ਨਹੀਂ ਆਉਂਦੇ।